ਉਹ ਜੱਟ ਤੇ ਗੋਪੀ, ਗੋਪੀ ਤੇ ਜੱਟ, ਆ ਟੱਕਰ ਦਾ, ਆ ਟੱਕਰ ਦਾ, ਆ ਟੱਕਰ ਦਾ ਕੋਈ ਬੋਲੇ। ਆ ਆ ਆ ਆ ਆ ਸਵਾਦ ਕਬੱਡੀ ਦਾ।
ਇਹ ਥਾ ਇਹ ਆ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਕੋਈ ਗੱਲ
ਕੋਈ ਗੱਲ ਨਹੀਂ, ਮਿਹਰ ਰੱਖੇ ਪ੍ਰਮਾਤਮਾ, ਪਿਆਰ ਬਣਾ ਕੇ ਰੱਖੇ। ਇਹ ਗਰਾਊਂਡ 'ਚ ਆ, ਬਾਹਰ ਤੁਹਾਡੀਆਂ ਸਾਨੂੰ ਜੱਫੀਆਂ ਚਾਹੀਦੀਆਂ। ਪਿਆਰ ਨਾਲ ਬਸ। ਇਹ ਚੱਕੇ ਜਾਮ ਰਾਣਿਆ ਦੇਖ
ਚੱਕੇ ਜਾਮ ਹੈਪੀ ਲਾਹੌਰੀ ਦਾ। ਇਹ ਰਾਜਵੀਰ ਹੈ ਮੁੰਡਾ ਕੋਟ ਮੁੰਡਿਆ, ਨਵੀਂ ਦੀ ਉਮਰ ਦਾ ਮੁੰਡਾ ਫਰੰਦੀਪੁਰੀਏ ਗੋਪੀ
ਹੋ ਰਿਹਾ। ਆਓ ਸਾਹਮਣੇ ਰੇਡਾਂ ਪੈਣਗੀਆਂ, ਜੱਫੇ ਲੱਗਣਗੇ, ਆਓ ਸਾਰਾ ਪਿੰਡ ਨੱਚੂ। ਹਾਲੇ ਤਾਂ ਹਾਫ ਨਹੀਂ ਹੋਇਆ। ਆਓ ਦੇਖੀ ਚੱਲੋ ਬਣਦਾ ਕੀ ਆ, ਬਣਦਾ ਕੀ ਆ। ਏ ਆ ਆ ਆ ਆ ਸਰਪੰਚ ਨੇ ਪਿੰਡ ਹੋਏ ਡਾਕਟਰ ਸ਼ਮਸ਼ੇਰ ਸਿੰਘ ਜੀ ਸਾਡੇ ਬਾਜਵਾ ਸਾਹਿਬ, ਗੋਪੀ ਤੇਰੇ ਜੱਫੇ ਤੇ ਇੱਕ ਹਜ਼ਾਰ ਨੌ ਸੌ ਹੈ। ਬਹੁਤ ਵੱਡਾ ਧੰਨਵਾਦ ਹੈ, ਵੱਡਾ ਪਿਆਰ ਕਹਿੰਦੇ ਡਾਕਟਰ ਸਾਹਿਬ ਨੇ ਅਮਰੀਕਾ ਦੇ ਲਈ ਪੁਰਜਾ ਕੀਤਾ। ਦੁਨੀਆ ਨੂੰ ਕੁਝ ਕਰਕੇ ਵਿਖਾਉਣਾ ਪੈਂਦਾ। ਆਓ ਗੁਰਦਾਸ ਕਬੱਡੀ, ਆਓ ਕਹਿੰਦੇ ਗੋਪੀ ਦਾ ਜੱਫਾ ਪੰਦਰਾਂ ਸੌ ਦਾ। ਉਧਰ ਉਧਰ ਸੋਨੂ ਯੂਕੇ, ਗੋਪੀ ਦਾ ਜੱਫਾ ਉਹੀ ਬੱਲਿਆ ਇਹ ਨੰਬਰ ਤੇ
ਨਹੀਂ ਬਦਲੇ, ਉਹੀ ਨੰਬਰ ਤੇ ਯਾਰ ਨਹੀਂ ਬਦਲੇ। ਲਾਡੀ ਇਹਦਾ ਸਭਰਾ ਪਿੰਡ ਹੈ ਮੁੰਡੇ ਦਾ, ਜਿਹਨੇ ਪਹਿਲੇ ਡੇਢ ਨੰਬਰ ਵਾਲੀ ਕਬੱਡੀ ਪਾਈ ਹੈ। ਮੇਰੇ ਮਿੱਤਰੋ, ਗੁਦਾਈ-ਕੇ ਪਿੰਡ ਦੀ ਧਰਤੀ ਹੈ। ਧੰਨ ਧੰਨ ਬਾਬਾ ਸੰਤ ਖਾਲਸਾ ਜੀ ਦੀ ਅਪਰ ਅਪਾਰ ਕਿਰਪਾ ਹੈ ਗੁਰਦਿੱਤ ਮਾਈ।
ਸਾਹਮਣੇ ਕਹਿੰਦੇ ਦੁੱਲੇ ਦੀ ਕਬੱਡੀ ਪੈ ਰਹੀ, ਗੁਦਾਈ-ਕੇ ਪਿੰਡ ਹੈ। ਉਹ ਦੁੱਲਾ ਵੀ ਏਕਮ ਏਕਮ ਦਾ ਦੁੱਲਾ ਮੇਰੇ ਮਿੱਤਰੋ। ਉਹ ਟੱਕਰ ਟੱਕਰ ਟੱਕਰ, ਆਹ ਟੱਕਰ ਸਿਰੋਂ ਦੀ। ਉਹ ਬੱਲੇ ਬੱਲੇ, ਉਹ ਤਾੜੀ ਪਾ ਬਣਦੀ ਐ। ਪਹਿਲੀਆਂ ਦੇ ਵਿੱਚ ਆਪਣੇ ਬੱਚਿਆਂ ਵਾਂਗੂ ਪਿਆਰ ਦਿੱਤਾ। ਆਹ ਜਦੋਂ ਮੋਟਰਸਾਈਕਲ ਤੇ ਆਉਂਦੇ ਰਹੇ ਆ, ਉਹ ਦਿਨ ਚੇਤੇ ਆ, ਉਹ ਟਾਈਮ ਚੇਤੇ ਆ। ਆਓ ਸਾਹਮਣੇ ਕਬੱਡੀ ਕਬੱਡੀ ਕਬੱਡੀ, ਆਓ ਗੁਰਦੇਵ ਭੱਜ ਗਿਆ। ਮਾੜਾ ਪਿੱਛੇ ਨੂੰ ਵੜ ਜਾਓ ਵੀਰ ਬਣ ਕੇ ਪਿੱਛੇ ਨੂੰ। ਉਹ ਬੱਲੇ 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 ਬੱਲੇ, ਉਹ ਜੁਗਰਾਜ ਭੱਜ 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 ਭੱਜ, ਜਾਫੀ ਦੀ ਚੋਟੀ ਦਾ, ਜਾਫੀ ਦੀ ਚੋਟੀ ਦਾ। ਪੰਜ ਸੌ ਵੀਰਪਾਲ ਸਰਪੰਚ ਹੈਪੀ ਦਾ ਲਾਹੌਰੀ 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 ਮੱਲ ਪਿੰਡਾ ਹੈਪੀ।
ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਖਬਰ ਖੇਡ ਜਗਤ ਨਾਲ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਧੰਨ ਧੰਨ ਬਾਬਾ ਸੰਤ ਖਾਲਸਾ ਜੀ ਦਾ ਸਲਾਨਾ ਜੋੜ ਮੇਲਾ ਪਿੰਡ ਗੁਦਾਈ-ਕੇ ਤਰਨ-ਤਾਰਨ ਵਿਖੇ ਤੇਈ ਅਗਸਤ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਜਿੱਥੇ ਕਬੱਡੀ ਦਾ ਸ਼ੋਅ ਮੈਚ ਹੋਇਆ, ਉੱਥੇ ਨਾਲ ਜਿਹੜਾ ਰਾਗੀ ਢਾਡੀ ਪੰਥ ਪ੍ਰਸਿੱਧ ਕੀਰਤਨੀਏ ਹਾਰ ਕੀਰਤਨੀਆਂ ਨੇ ਹਰਜਸ ਕਰਕੇ ਜਿਹੜਾ ਸੰਗਤ ਨੂੰ ਨਿਹਾਲ ਕੀਤਾ। ਸ਼ਾਮ ਨੂੰ ਇੱਕ ਵੱਡਾ ਕਬੱਡੀ ਦਾ ਸ਼ੋਅ ਮੈਚ ਖੇਡਿਆ ਗਿਆ। ਕਬੱਡੀ ਦੇ ਸ਼ੋਅ ਮੈਚ ਦੇ ਵਿੱਚ ਜੇਕਰ ਗੱਲ ਕਰਦੇ ਹਾਂ, ਬਾਬਾ ਬਿਧੀ ਚੰਦ ਕਬੱਡੀ ਕਲੱਬ ਸੋਰ ਸਿੰਘ, ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ, ਇਹਨਾਂ ਟੀਮਾਂ ਨੇ ਜਿਹੜਾ ਸ਼ਾਮ ਨੂੰ ਕਬੱਡੀ ਦਾ ਸ਼ੋਅ ਮੈਚ ਖੇਡਿਆ।
ਬਾਬਾ ਬਿਧੀ ਚੰਦ ਕਬੱਡੀ ਕਲੱਬ ਸੋਹਰ ਸਿੰਘ ਨੇ ਜਿਹੜਾ ਚਾਲੀ ਅੰਕਾਂ ਦੇ ਨਾਲ ਜਿਹੜੀ ਜਿੱਤ ਪ੍ਰਾਪਤ ਕੀਤੀ। ਇੱਥੇ ਆਪਾਂ ਜ਼ਿਕਰ ਕਰ ਦਿੰਦੇ ਆ, ਫਰੰਦੀਪੁਰ ਦੀ ਟੀਮ ਸੀ, ਗੋਪੀ ਫਰੰਦੀਪੁਰੀਆ ਤੇ ਨਾਲ ਹੋਰ ਬਹੁਤ ਸਾਰੇ ਜਿਹੜੇ ਭਲਵਾਨ ਮੌਜੂਦ ਸਨ। ਬੁਲਾਰਿਆਂ ਦੇ ਵਿੱਚ ਗੱਲ ਕਰਦੇ ਆ ਅਮਰੀਕ ਖੋਸਾ ਕੋਟਲਾ, ਮਨਦੀਪ ਕਾਲੀਏ ਵਾਲਾ, ਰਾਣਾ ਸਿੰਘਪੁਰੀਆ ਤੇ ਸ਼ੈਰੀ ਸਭਰਾ ਮੌਜੂਦ ਸਨ ਤੇ ਰੈਫਰੀ ਹੀਰਾ ਭਲਵਾਨ ਠੱਠੀਆਂ, ਭੋਲਾ ਮਾਣੇਕੇ, ਸੰਮਾ ਕਬੂਤਰ ਪੱਧਰੀ ਤੇ ਖਜਾਨ ਕਦਗਿੱਲ ਆਦਿ ਜਿਹੜੇ ਰੈਫਰੀ ਮੌਜੂਦ ਸਨ। ਸੋ ਹੋਰ ਵੀ ਤਸਵੀਰਾਂ ਦੇਖਾਂਗੇ ਤੇ ਆਪਾਂ ਨਾਲ ਕਰਾਂਗੇ ਇੱਥੇ ਗੱਲਬਾਤ।
ਨੇ ਕਰਵਾਈ ਆ। ਲੋ ਸਾਹਮਣੇ ਚਾਰ ਖਿਡਾਰੀ ਤਿਆਰ ਨੇ ਕਿ ਪੈਂਦੇ ਆ ਪਟਾਕੇ ਜਰਾ ਪੈ ਲੈਣ ਦੇ, ਖੇਡੇ ਭਲਵਾਨੀ ਦੇ ਉੱਤੇ ਖੇਡ ਲੈਣ ਦੇ, ਤੇ ਰਾਜੇ ਖੇਲੇ ਜੋ ਵੀ ਹੁੰਦਾ ਹੋ ਲੈਣ ਦੇ, ਦੁਨੀਆ ਨਜ਼ਾਰੇ ਲੈਂਦੀ ਲੈ ਲੈਣ ਦੇ।
ਦੁਨੀਆ ਨਜ਼ਾਰੇ ਲੈਂਦੀ ਲੈ ਲੈਣ ਦੇ। ਰੈਫਰੀ ਕਹਿੰਦਾ ਵੀ ਨੰਬਰ ਜਾਫੀਆਂ ਦੇ ਹਿੱਸੇ ਆ। ਹਾਲੇ ਤਾਂ
ਚਾਰੇ ਜੱਫੀ ਤਿਆਰ ਨੇ, ਹੈਰੀ ਜੋੜਿਆਂ ਵਾਲਾ, ਟਾਵਰ ਸੁੱਗਿਆਂ ਵਾਲਾ ਤੇ ਨਾਲ ਕਹਿੰਦੇ ਜੁਗਨੂ ਜੁਗਨੂ, ਪਰ ਹੈਰੀ ਉਹ ਬੱਲੇ ਬੱਲੇ ਜਿਉਂਦਾ ਰਹੇ।
ਇਹ ਕਬੱਡੀ ਹੈ, ਇਧਰ ਫਰਾਜੀ ਲਾਇਆ ਹੋਇਆ। ਆਓ ਸਾਹਮਣੇ ਡੱਬ ਪੰਤਾਲੀ, ਪਰ ਕਬੱਡੀ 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 ਕਬੱਡੀ, ਅਰਮਾਨ ਢਿੱਲੋਂ, ਅਰਮਾਨ ਢਿੱਲੋਂ, ਅਰਮਾਨ ਢਿੱਲੋਂ, ਅਰਮਾਨ ਢਿੱਲੋਂ ਦੇ ਜੋਬਨ ਦੀ ਟੱਕਰ, ਟੱਕਰ, ਟੱਕਰ।
ਐਵੇਂ ਸਾਡੇ ਤੇਤੀ ਤੇ ਬਾਬਾ ਵੀਰ ਚੰਦ ਸਪੋਰਟ ਸੋਸੇ ਦੇ ਨੰਬਰ ਨੇ ਚਾਲੀ ਨੰਬਰ ਲੱਗੇ ਲਾਗੇ ਭਲਵਾਨ ਦੀ ਟੀਮ ਜਿੱਤ ਰਹੀ। ਮੁਬਾਰਕਾਂ ਭਲਵਾਨਾ, ਰਾਜੀ ਖੁਸ਼ੀ ਗੋਪੀ ਦਾ ਵੀ ਧੰਨਵਾਦ ਵੀ ਮੁਬਾਰਕਾਂ, ਕਿਉਂਕਿ ਸਾਡੇ।